ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਤਸਵੀਰਾਂ ਦੇਖ ਰਹੇ ਹੋ ਰਾਨੀਗੰਜ ਪੱਛਮੀ ਬੰਗਾਲ ਦੀਆਂ, ਜੋ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਦੀਵਾਨ ਲੱਗੇ ਨੇ। ਉਸ ਤੋਂ ਬਾਅਦ ਨਗਰ ਕੀਰਤਨ ਜੋ ਹੈ ਦਾ ਉਪਰਾਲਾ ਰਾਨੀਗੰਜ ਬਾਜ਼ਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਹੈ, ਜਿਸ ਵਿੱਚ ਸ਼ਰਧਾਲੂ ਜੋ ਹੈ ਸੇਵਾਵਾਂ ਵਿੱਚ ਲੱਗੇ ਨੇ। ਨਗਰ ਕੀਰਤਨ ਦਾ ਜੋ ਨਜ਼ਾਰੇ ਨੇ, ਉਹ ਆਪ ਜੀ ਦਰਸ਼ਕ ਦੇਖ ਰਹੇ ਹੋ।
ਉਹ ਵਾਰ ਕੇ ਪਿਤਾ ਤੂੰ ਨਾ ਤੂੰ ਲਾਇਆ ਸੀ ਚੰਦਾ। ਗੁਰੂ ਨੂੰ ਪਿਆਰੀ ਸਾਧ
ਆਪ ਜੀ ਦਰਸ਼ਨ ਕਰ ਰਹੇ ਹੋ ਸੰਗਤਾਂ ਦੇ ਨਗਰ ਕੀਰਤਨ ਦੇ ਰਾਹੀਂ।
ਗੁਜਰੀ ਚੱਕਣਾ ਚੱਕਣਾ, ਗੁਜਰੀ ਚੱਕਣਾ, ਗੁਜਰੀ ਚੱਕਣਾ ਚੱਕਣਾ, ਗੁਜਰੀ। ਉਹਨਾਂ ਦਾ ਗੁਜਰੀ ਚੱਕਣਾ ਚੱਕਣਾ, ਗੁਜਰੀ ਚੱਕਣਾ, ਗੁਜਰੀ ਚੱਕਣਾ, ਗੁਜਰੀ ਚੱਕਣਾ। ਤੇਰੇ ਉਪਕਾਰਾਂ ਦੀ ਕੋਈ, ਤੇਰੇ ਉਪਕਾਰਾਂ ਦੀ ਕੋਈ ਹੱਦ ਨਹੀਂ ਓ ਮੱਤਾ। ਗੁਜਰੀ ਚੱਕਣਾ, ਗੁਜਰੀ ਚੱਕਣਾ, ਗੁਜਰੀ ਚੱਕਣਾ, ਗੁਜਰੀ ਚੱਕਣਾ। ਤੇਰੇ ਉਪਕਾਰਾਂ ਦੀ ਕੋਈ, ਤੇਰੇ ਉਪਕਾਰਾਂ ਦੀ ਕੋਈ ਹੱਦ ਨਹੀਂ ਓ ਮੱਤਾ। ਗੁਜਰੀ ਚੱਕਣਾ,
ਨਗਰ ਕੀਰਤਨ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾ ਰਹੇ ਹਾਂ ਸਾਰੀਆਂ ਸੰਗਤਾਂ ਨੂੰ। ਸੰਗਤਾਂ ਵੱਲੋਂ ਚਾਹ ਦੀ ਸੇਵਾ ਜੋ ਹੈ ਨਗਰ ਕੀਰਤਨ ਦੇ ਜਿਹੜੀ ਸੰਗਤਾਂ ਨੇ ਉਹਨਾਂ ਨੂੰ ਕਰਵਾਈਆਂ ਜਾ ਰਹੀਆਂ ਨੇ। ਗੁਰੂ ਮਹਾਰਾਜ ਦੀ ਸਵਾਰੀ ਪਿੱਛੇ ਨੇ, ਉਹਨਾਂ ਦੇ ਵੀ ਦਰਸ਼ਨ ਆਪ ਜੀ ਨੂੰ ਕਰਾਵਾਂਗੇ ਜੀ।
ਤਸਵੀਰਾਂ ਆਪ ਜੀ ਨੂੰ ਦਿਖਾ ਰਿਹਾ ਗੁਰੂ ਮਹਾਰਾਜ ਜੀ ਦੀ ਸਵਾਰੀ ਜੋ ਹੈ ਉਹ ਆ ਰਹੀ ਨੇ। ਆਪ ਜੀ ਤਸਵੀਰਾਂ ਦੇਖ ਰਹੇ ਹੋ ਕਿ ਕਿਵੇਂ ਅ, ਪਾਣੀ ਦਾ ਛਿੜਕਾਅ ਕਰਕੇ ਫੁੱਲਾਂ ਦੀ ਵਰਖਾ ਸਾਡੀਆਂ ਭੈਣਾਂ ਬੀਬੀਆਂ ਵੱਲੋਂ ਕੀਤੀ ਜਾ ਰਹੀ ਨੇ। ਆਪ ਜੀ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ ਕਿ ਗੁਰੂ ਮਹਾਰਾਜ ਜੀ ਦੀ ਜੋ ਹੈ ਸਵਾਰੀ ਤੋਂ ਪਹਿਲਾਂ ਜੋ ਹੈ ਕਿਵੇਂ ਸਵਾਗਤ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਰਾਹੀਂ ਆਪ ਜੀ ਪੰਜਾਬੀ ਪੋਸਟ ਦੇ ਰਾਹੀਂ ਦੇਖ ਰਹੇ ਹੋ। ਅ, ਰਾਨੀਗੰਜ ਬਾਜ਼ਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਡੀਕੇ ਗਏ ਪੰਜਵੇਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹਾਦਤ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਹੈ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜੋ ਹੈ ਗੁਰੂ ਮਹਾਰਾਜ ਦੀ ਸਵਾਰੀ ਲੈ ਕੇ ਇਸ ਵਕਤ ਰਾਨੀਗੰਜ ਜੀਟੀ ਰੋਡ ਵਿਖੇ ਜੋ ਹੈ ਸੰਗਤਾਂ ਜਾ ਰਹੀਆਂ ਨੇ। ਆਪ ਜੀ ਦੇਖ ਰਹੇ ਹੋ, ਪੰਜ ਪਿਆਰਿਆਂ ਜੀ ਦੇ ਦਰਸ਼ਨ ਕਰ ਰਹੇ ਹੋ ਅਤੇ ਇਹਨਾਂ ਦੀ ਅਗਵਾਈ ਦੇ ਵਿੱਚ ਜੋ ਹੈ ਗੁਰੂ ਮਹਾਰਾਜ ਦੀ ਸਵਾਰੀ ਜਾ ਰਹੀ ਹੈ। ਤਸਵੀਰਾਂ ਪੰਜਾਬੀ ਪੋਸਟ ਦੇਖ ਰਹੇ ਹੋ ਅਤੇ ਪਿੱਛੇ ਇਸ ਵਕਤ ਪਾਲਕੀ ਸਾਹਿਬ ਸੱਜੀ ਨੇ, ਉਸ ਦੇ ਵਿੱਚ ਗੁਰੂ ਮਹਾਰਾਜ ਜੀ ਦੀ ਸਵਾਰੀ ਆਪ ਜੀ ਜੋ ਹੈ ਦਰਸ਼ਨ ਕਰ ਰਹੇ ਹੋ, ਸਜਾਈ ਗਈ ਹੈ ਅਤੇ ਪਾਲਕੀ ਦੇ ਵਿੱਚ ਸੇਵਾਵਾਂ ਵੀ ਜਾਰੀ ਨੇ। ਆਪ ਜੀ ਦੇਖ ਰਹੇ ਹੋ ਕਿ ਪਾਲਕੀ ਦੇ ਵਿੱਚ ਨਗਰ ਕੀਰਤਨ ਗੁਰਬਾਣੀ ਜੋ ਹੈ ਸੰਗਤਾਂ ਲਗਾਤਾਰ ਜੋ ਹੈ ਇਹ ਉਪਰਾਲੇ ਕਰ ਰਹੀਆਂ ਨੇ। ਸੰਗਤਾਂ ਦੇ ਵੱਲੋਂ ਜੋ ਹੈ ਗੁਰਬਾਣੀ ਕੀਰਤਨ ਦਾ ਜੋ ਹੈ ਕਾਰਜਕ੍ਰਮ ਚੱਲ ਰਿਹਾ ਨੇ। ਮਹਾਰਾਜ ਜੀ ਦੀ ਸਵਾਰੀ ਦਾ ਦਰਸ਼ਨ ਆਪ ਜੀ ਕਰ ਰਹੇ ਹੋ। ਮਹਾਰਾਜ ਜੀ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਸਵਾਰ ਨੇ ਅਤੇ ਚੌਰ ਸਾਹਿਬ ਹੋ ਰਿਹਾ ਨੇ। ਪਿੱਛੇ ਨਗਰ ਕੀਰਤਨ ਦੇ ਰਾਹੀਂ ਜੋ ਹੈ ਗੁਰਬਾਣੀ ਕੀਰਤਨ ਦਾ ਪਾਠ ਸੰਗਤਾਂ ਕਰ ਰਹੀਆਂ ਹੈ। ਦਰਸ਼ਨ ਇਸ ਵਕਤ ਕਰ ਰਹੇ ਹੋ ਮਹਾਰਾਜ ਜੀ ਦੇ, ਗੁਰੂ ਮਹਾਰਾਜ ਜੀ ਦੇ, ਜਿਸ ਰਾਹੀਂ ਆਪ ਜੀ ਦੇਖ ਰਹੇ ਹੋ ਤਸਵੀਰਾਂ ਪੰਜਾਬੀ ਪੋਸਟ ਦੇ ਰਾਹੀਂ ਦਰਸ਼ਨ ਜੋ ਹੈ ਗੁਰੂ ਮਹਾਰਾਜ ਜੀ ਦੀ ਸਵਾਰੀ ਦੇ ਦਰਸ਼ਨ ਹੋ ਰਹੇ ਨੇ। ਅਤੇ ਪਿੱਛੇ ਦੇਖੋ ਸੰਗਤਾਂ ਜੋ ਹੈ ਨਗਰ ਕੀਰਤਨ, ਪਿੱਛੇ ਜੋ ਹੈ ਸੰਗਤਾਂ ਨਗਰ ਕੀਰਤਨ ਕਰ ਰਹੀਆਂ ਨੇ, ਉਸ ਦੇ ਦਰਸ਼ਨ ਵੀ ਆਪ ਜੀ ਨੂੰ ਆਪਾਂ ਕਰਾ ਰਹੇ ਹਾਂ ਕਿ ਨਗਰ ਕੀਰਤਨ ਜੋ ਹੈ ਸੰਗਤਾਂ ਕਰ ਰਹੀਆਂ ਨੇ।
ਬਾਰ ਨ ਮਰਨਾ ਹੋਏ, ਬਾਰ ਨ ਮਰਨਾ ਹੋਏ, ਬਾਰ ਨ ਮਰਨਾ ਹੋਏ। ਮਰਤਾ ਮਰਤਾ ਜਗ ਮੁਆ, ਮਰ ਵੀ ਨ ਜਾਣਿਆ ਕੋਏ। ਮਰਤਾ ਮਰਤਾ ਜਗ ਮੁਆ, ਮਰ ਵੀ ਨ ਜਾਣਿਆ ਕੋਏ। ਮਰਤਾ ਮਰਤਾ ਜਗ ਮੁਆ, ਮਰ ਵੀ ਨ ਜਾਣੇ ਕੋਏ। ਮਰਤਾ ਮਰਤਾ ਜਗ ਮੁਆ, ਮਰ ਵੀ ਨ ਜਾਣੇ ਕੋਏ। ਐਸੀ ਮਰਨੀ ਜੋ ਮਰੇ, ਐਸੀ ਮਰਨੀ ਜੋ ਮਰੇ, ਬਾਰ ਨ ਮਰਨਾ ਹੋਏ, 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 ਬਾਰ ਨ ਮਰਨਾ ਹੋਏ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ ਸਭਨਾ ਕੀ ਰੈਨ ਕਾ ਹਮਾਰੇ ਪਾਸ, ਉਹ ਸਭਨਾ ਕੀ ਰੈਨ ਕਾ ਹਮਾਰੇ ਪਾਸ, ਕੀ ਰੈਨ ਕਾ ਹਮਾਰੇ ਪਾਸ।
ਵਾਹ ਜੀ ਵਾਹ, ਗ੍ਰੇਟ ਗ੍ਰੇਟ। ਹਾਂ ਬਸ।
बच्चे लोग को दे लेंगे।
ਚਲੋ।
अच्छा, उसके पीछे एक साथ दीजिए, एक साथ। जो पीछे है, पीछे
ਤਸਵੀਰਾਂ ਆਪ ਜੀ ਦੇਖ ਰਹੇ ਹੋ ਕਿ ਕਿਵੇਂ ਅ, ਪੰਜ ਪਿਆਰੇ ਸਾਹਿਬਾਨਾਂ ਦਾ ਸਤਿਕਾਰ ਸੰਗਤਾਂ ਜਗ੍ਹਾ ਜਗ੍ਹਾ ਤੇ ਕਰ ਰਹੀਆਂ ਨੇ ਅਤੇ ਅ, ਪੰਜ ਪਿਆਰਿਆਂ ਦਾ ਸਤਿਕਾਰ ਜੋ ਹੈ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਹੈ। ਆਦਰ ਸਨਮਾਨ ਜੋ ਕਿ ਉਹ ਲਗਾਤਾਰ ਅ, ਜਾਰੀ ਨੇ। ਅ, ਰਾਨੀਗੰਜ ਦੀਆਂ ਸੰਗਤਾਂ ਵੱਲੋਂ ਜਗ੍ਹਾ ਜਗ੍ਹਾ ਤੇ ਸੰਗਤਾਂ ਨੇ ਚਾਹ ਦੇ ਅਤੇ ਜੋ ਹੈ ਇਸ ਸੰਗਤ ਦੇ ਸਵਾਗਤ ਵਾਸਤੇ ਕਈ ਪ੍ਰਬੰਧ ਕੀਤੇ ਨੇ। ਪੰਜ ਪਿਆਰੇ ਸਾਹਿਬਾਂ ਨੂੰ ਦੁੱਧ ਅਤੇ ਜੋ ਹੈ ਅ, ਜੋ ਹੈ ਅ, ਚਾਹ ਛਕਾਈ ਜਾ ਰਹੀ ਨੇ। ਆਪ ਜੀ ਦੇਖ ਰਹੇ ਹੋ ਕਿ ਅ, ਪੰਜ ਪਿਆਰੇ ਸਾਹਿਬਾਂ ਦਾ ਸਵਾਗਤ ਜੋ ਹੈ ਸੰਗਤਾਂ ਬੜੇ ਹੀ ਉਤਸ਼ਾਹ ਅਤੇ ਸ਼ਰਧਾ ਦੇ ਨਾਲ ਜੋ ਹੈ ਕਰ ਰਹੀਆਂ ਨੇ। ਪਿੱਛੇ ਮਹਾਰਾਜ ਦੀ ਸਵਾਰੀ ਨੇ ਅਤੇ ਜਗ੍ਹਾ ਜਗ੍ਹਾ ਤੇ ਚਾਹ ਦੇ ਸਟਾਲ ਵੀ ਸੰਗਤਾਂ ਵੱਲੋਂ ਲਗਾਏ ਗਏ ਨੇ। ਤਸਵੀਰਾਂ ਜੋ ਹੈ ਲਾਈਵ ਪੰਜਾਬੀ ਪੋਸਟ 'ਤੇ ਆਪ ਜੀ ਦਰਸ਼ਕ ਦੇਖ ਰਹੇ ਹੋ।
हो गया ना सबका।
ਕੀ ਕੀ ਉਪਰਾਲਾ ਚੱਲ ਰਿਹਾ ਨਗਰ ਕੀਰਤਨ ਦੇ ਵਿੱਚ?
ਹਾਂਜੀ, ਅੱਜ ਅਸੀਂ ਬੜੇ ਮਨ ਨਾਲ, ਬੜੇ ਹੀ ਮਾਣ ਨਾਲ, ਸਨਮਾਨ ਨਾਲ ਅਸੀਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਉਣੰਜਵਾਂ ਸ਼ਹਾਦਤ ਦਿਵਸ ਇਲਾਕੇ ਦੀ ਸਾਰੀ ਇਲਾਕੇ ਦੀ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਬੜੇ ਹੀ ਉਤਸ਼ਾਹ ਨਾਲ ਅਤੇ ਪਵਿੱਤਰ ਢੰਗ ਨਾਲ ਮਨਾ ਰਹੇ ਹਾਂ। ਸਾਰੀ ਸੰਗਤ ਦਾ ਬਹੁਤ ਬਹੁਤ ਜੀ ਆਇਆਂ ਤੇ ਧੰਨਵਾਦ ਹੈ ਆਪ ਜੀ ਦੇ ਸਹਿਯੋਗ ਦਾ। ਜਿਸ ਤਰ੍ਹਾਂ ਕਿ ਪੂਰਾ ਸੰਸਾਰ ਜਾਣਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦੁਨੀਆ ਵਿੱਚ ਐਸੀ ਕੋਈ ਮਿਸਾਲ ਨਹੀਂ ਬਣਦੀ। ਦੁਨੀਆ ਦੇ ਹੋਰ ਕਈ ਰਹਿਬਰ ਨੇ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ, ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ, ਪਰ ਉਹ ਆਪਣੇ ਧਰਮ ਲਈ, ਆਪਣੇ ਦੇਸ਼ ਲਈ, ਆਪਣੀ ਰੱਖਿਆ ਵਾਸਤੇ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਜਿਹੜੀ ਹੈ, ਉਹ ਦੁਨੀਆ ਦੇ ਇਤਿਹਾਸ ਵਿੱਚ ਵਿਲੱਖਣ ਸ਼ਹਾਦਤ ਹੈ, ਜੋ ਕਿ ਆਪਣੇ ਧਰਮ ਲਈ ਬਿ- ਬਿਲਕੁਲ ਨਿਸਵਾਰਥ ਹੋ ਕੇ ਦੂਸਰੇ ਦੇ ਧਰਮ ਵਾਸਤੇ, ਹਿੰਦੂ ਧਰਮ ਦੀ ਰਾਖੀ ਲਈ ਆਪਣਾ ਸਰਬੰਸ ਕੁਰਬਾਨ ਕੀਤਾ ਹੈ। ਆਪਣੇ ਪਰਿਵਾਰ ਦੀ ਸ਼ਹਾਦਤਾਂ ਨੂੰ ਉਹਨਾਂ ਨੇ, ਉਹਨਾਂ ਦੇ ਪਰਿਵਾਰ ਨੇ ਵੀ ਆਪਣੀ ਸ਼ਹਾਦਤਾਂ ਜਿਹੜੀਆਂ ਹਨ, ਉਹਨਾਂ ਦਿੱਤੀਆਂ ਹਨ। ਅਸੀਂ ਅੱਜ ਦਾ ਵਿਸ਼ੇਸ਼ ਜਿਹੜਾ ਪ੍ਰੋਗਰਾਮ ਹੈ, ਇਸ ਕਰਕੇ ਵੀ ਮਹੱਤਵਪੂਰਨ ਹੋ ਜਾਂਦਾ ਹੈ ਕਿ ਅਗਲਾ ਸਾਲ ਦੋ ਹਜ਼ਾਰ ਪੱਚੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਪੁਰਬ ਜਿਹੜਾ ਹੈ, ਉਹ ਅਸੀਂ ਮਨਾਉਣਾ ਹੈ। ਸਾਢੇ ਤਿੰਨ ਸੌ ਸਾਲ 'ਚ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਮੈਂ ਇਸ ਪੰਜਾਬੀ ਪੋਸਟ ਮੀਡੀਆ ਰਾਹੀਂ ਮੈਂ ਬੇਨਤੀ ਕਰਾਂਗਾ, ਇਲਾਕੇ ਦੀਆਂ ਸਮਸਤ ਸਾਡੇ ਨਾਨਕ ਨਾਮ ਲੇਵਾ ਸੰਗਤਾਂ, ਹੋਰ ਵੀ ਜਿਹੜੀ ਵੀ ਸੰਸਥਾਵਾਂ, ਐਨ ਜੀ ਓ, ਹੋਰ ਜਿਹੜੀਆਂ ਸਿੰਘ ਸਭਾਵਾਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਟੇਟ ਪੱਧਰ ਦੇ ਪੱਧਰ ਤੇ ਪ੍ਰੋਗਰਾਮ ਕੀਤਾ ਜਾਏ, ਮੀਟਿੰਗਾਂ ਕੀਤੀਆਂ ਜਾਣ, ਬੈਠ ਕੇ ਸਿਰ ਨਾਲ ਸਿਰ ਜੋੜ ਕੇ, ਮੋਢੇ ਨਾਲ ਮੋਢਾ ਰਲਾ ਕੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦਿਵਸ ਦੋ ਹਜ਼ਾਰ ਪੱਚੀ ਨੂੰ ਤਿੰਨ ਸੌ ਪੰਜਾਹ ਸਾਲ ਸ਼ਤਾਬਦੀ ਪੁਰਬ ਮਨਾਉਣਾ ਹੈ। ਪੂਰੀ ਦੁਨੀਆ ਨੂੰ ਅਸੀਂ ਗੁਰੂ ਦਾ ਸੰਦੇਸ਼ ਜਿਹੜਾ ਹੈ, ਉਹਨਾਂ ਨੇ ਕੀ ਸੰਦੇਸ਼ ਦਿੱਤਾ ਹੈ ਮਾਨਵਤਾ ਲਈ, ਮਾਨਵਤਾ ਦੀ ਰਾਖੀ ਲਈ ਉਹਨਾਂ ਨੇ ਕਿਹੜਾ ਸੰਦੇਸ਼ ਦਿੱਤਾ ਹੈ, ਉਹਨਾਂ ਦੀ ਕੁਰਬਾਨੀਆਂ ਦਾ ਇਤਿਹਾਸ, ਉਹਨਾਂ ਦੇ ਪੂਰੇ ਪਰਿਵਾਰ ਦਾ ਕੁਰਬਾਨੀਆਂ ਦਾ ਇਤਿਹਾਸ, ਸਾਡੇ ਸਿੱਖਾਂ ਦੀ ਕੁਰਬਾਨੀਆਂ ਦਾ ਇਤਿਹਾਸ ਅਸੀਂ ਸਾਰਿਆਂ ਨੂੰ ਦੱਸ ਸਕੇ। ਹੁਣ ਤੱਕ ਸਾਨੂੰ ਇਹ ਸਾਡੇ ਕੋਲ ਹੈ, ਹੁਣੇ ਚਾਂਸ ਹੈ ਕਿ ਅਸੀਂ ਆਪਣੇ ਆਪ ਨੂੰ ਦੁਨੀਆ ਦੇ ਸਾਹਮਣੇ ਅਸੀਂ ਪੇਸ਼ ਕਰ ਸਕੀਏ। ਇਹ ਬਹੁਤ ਇੱਕ ਸਾਲ ਦਾ ਸਾਡੇ ਕੋਲ ਸਮਾਂ ਹੈ। ਮੈਂ ਫਿਰ ਬੇਨਤੀ ਕਰਾਂਗਾ ਆਪ ਸਾਰੇ ਹੀ ਸੰਗਤਾਂ ਪਾਸ ਕਿ ਅਗਲਾ ਸਾਲ ਜਿਹੜਾ ਹੈ, ਇੱਕ ਸਾਲ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ, ਤਿੰਨ ਸੌ ਪੰਜਾਹ ਸਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਅਸੀਂ ਇਹ ਨਾਰਾ ਬੁਲੰਦ ਕਰੀਏ ਤੇ ਸਾਹਿਬਾਂ ਦਾ ਸ਼ਹਾਦਤ ਜਿਹੜਾ ਹੈ ਬੜੇ ਹੀ ਵੱਡੇ ਪੱਧਰ ਤੇ ਮਨਾਉਣ ਵਾਸਤੇ ਅਸੀਂ ਇੱਕ ਨਾਲ ਇੱਕ ਇੱਕ ਹੋ ਕੇ ਆਈਏ। ਤੇ ਇਲਾਕੇ ਵਿੱਚ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਮੈਂ ਆਪ ਸਾਰੀਆਂ ਸੰਗਤਾਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਪ ਜੀ ਦੇ ਸਹਿਯੋਗ ਨਾਲ ਨਗਰ ਕੀਰਤਨ ਨਿਕਲ ਰਿਹਾ ਹੈ, ਰਾਨੀਗੰਜ ਪ੍ਰਮੁੱਖ ਮਾਰਗਾਂ ਤੋਂ ਹੁੰਦਾ ਹੈ, ਤੁਸੀਂ ਆਪ ਦੇਖ ਰਹੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੱਲ ਕਰ ਰਹੇ ਸੀ ਅ, ਜੋ ਹੈਗੀ ਸਕੱਤਰ ਰਾਣੀਗੰਜ ਬਾਜ਼ਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਅ, ਬਲਜੀਤ ਸਿੰਘ ਹੋਣਾ ਨਾਲ, ਉਹਨਾਂ ਨੇ ਇਸ ਕਾਰਜਕ੍ਰਮ ਅਤੇ ਹੋਰ ਵੀ ਵੇਰਵਾ ਦੱਸਿਆ। ਆਪ ਜੀ ਅ, ਜੋ ਹੈ ਦਰਸ਼ਨ ਸੰਗਤਾਂ ਦੇ ਕਰ ਰਹੇ ਹੋ।
ਅੰਤ ਕਾਲ ਸੰਗੀ ਨਹੀਂ ਕੋ, ਅੰਤ ਕਾਲ ਸੰਗੀ ਨਹੀਂ ਕੋ, ਅੰਤ ਕਾਲ ਸੰਗੀ ਨਹ ਕੋ, ਅੰਤ ਕਾਲ ਸੰਗੀ ਨਹ ਕੋ, ਅੰਤ ਕਾਲ ਸੰਗੀ ਨਹੀਂ ਕੋ, ਅੰਤ ਕਾਲ ਸੰਗੀ ਨਹੀਂ ਕੋ, ਅੰਤ ਕਾਲ ਸੰਗੀ ਨਹ ਕੋ, ਅੰਤ ਕਾਲ ਸੰਗੀ ਨਹ ਕੋ। ਏ ਅਚਰਜ ਹੈ ਰੀਤ ਜਗਤ ਮੈਂ ਝੂਠੀ ਦੇਖੀ ਪ੍ਰੀਤ, ਏ ਅਚਰਜ ਹੈ ਰੀਤ ਜਗਤ ਮੈਂ ਝੂਠੀ ਦੇਖੀ ਪ੍ਰੀਤ, ਏ ਅਚਰਜ ਹੈ ਰੀਤ ਜਗਤ ਮੈਂ ਝੂਠੀ ਦੇਖੀ ਪ੍ਰੀਤ, ਏ ਅਚਰਜ ਹੈ ਰੀਤ ਜਗਤ ਮੈਂ ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ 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 ਜਗਤ ਮੈਂ ਝੂਠੀ ਦੇਖੀ ਪ੍ਰੀਤ। ਮਨ ਮੂਰਖ ਅਜੂ ਨਹੀਂ ਸਮਝਤ, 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 ਮਨ ਮੂਰਖ ਅਜੂ ਨਹੀਂ ਸਮਝਤ। ਸਿੱਖ ਜਿਉ ਬਾਲੋ ਨੀਤ ਜਗਤ ਮੈਂ ਝੂਠੀ ਦੇਖੀ ਪ੍ਰੀਤ, ਸਿੱਖ ਜਿਉ ਆਇਓ ਨੀਤ ਜਗਤ ਮੈਂ ਝੂਠੀ ਦੇਖੀ ਪ੍ਰੀਤ, ਸਿੱਖ ਦੇ ਆਇਓ ਨੀਤ ਜਗਤ ਮੈਂ ਝੂਠੀ ਦੇਖੀ ਪ੍ਰੀਤ, ਸਿੱਖ ਆਇਓ ਨੀਤ ਜਗਤ ਮੈਂ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਨਾਨਕ ਭਉਜਲ ਪਾਰ ਪਰੇ, ਨਾਨਕ ਭਉਜਲ ਪਾਰ ਪਰੇ, ਨਾਨਕ ਭਉਜਲ ਪਾਰ
ਲਾਈਵ ਨਹੀਂ, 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 ਲਾਈਵ
ਪੰਜਾਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀਓ, ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਉਣਚਾਸਵਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ ਤੇ ਰਾਨੀਗੰਜ ਸ਼ਹਿਰ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਰਾਨੀਗੰਜ ਦੇ ਸਾਰੇ ਲੋਕ ਮਿਲ ਜੁਲ ਕੇ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਤੇ ਅੱਜ ਪਿਛਲੇ ਛੇ ਤਰੀਕ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਚੱਲ ਰਹੇ ਸੀ। ਅੱਜ ਸਾਡਾ ਜਿਹੜਾ ਮੁੱਖ ਦੀਵਾਨ ਹੈ ਸ਼ੀਸ਼ੂ ਭਵਨ ਗਰਾਊਂਡ ਦੇ ਵਿੱਚ ਸੀ, ਜਿੱਥੇ ਭਾਈ ਸਾਹਿਬ ਭਾਈ ਹਰਜੋਤ ਸਿੰਘ ਜੀ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦਾ ਹਜ਼ੂਰੀ ਰਾਗੀ ਜੱਥਾ, ਜਿਨ੍ਹਾਂ ਨੇ ਬਹੁਤ ਹੀ ਮਿੱਠੀ ਆਵਾਜ਼ ਦੇ ਵਿੱਚ ਗੁਰਬਾਣੀ ਦਾ ਕੀਰਤਨ ਗਾਇਨ ਕੀਤਾ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਜਿਹੜਾ ਇਤਿਹਾਸ ਹੈ, ਉਹਨਾਂ ਦੀ ਜਿਹੜਾ ਇਤਿਹਾਸ ਹੈ, ਉਹਨਾਂ ਦੀ ਜਿਹੜੀ ਸਿੱਖਿਆ ਹੈ ਤੇ ਉਹਨਾਂ ਦੇ ਜਿਹੜੇ ਸ਼ਹੀਦੀ ਦਿੱਤੀ ਹੈ, ਉਹਦਾ ਉਦੇਸ਼ ਕੀ ਸੀ ਔਰ ਉਹਦੇ ਅੱਜ ਦੇ ਯੁੱਗ ਦੇ ਵਿੱਚ ਪ੍ਰਾਸੰਗਿਕਤਾ ਕੀ ਹੈ, ਇਹਨਾਂ ਗੱਲਾਂ ਦੇ ਉੱਪਰ ਜਿਹੜੀ ਗੁਰਮਤਿ ਦੀਆਂ ਵਿਚਾਰਾਂ ਸਾਡੇ ਵਾਸ ਪਹੁੰਚੇ ਸੀ ਸਪੈਸ਼ਲ ਤੌਰ ਤੇ ਅੰਮ੍ਰਿਤਸਰ ਤੋਂ ਡਾਕਟਰ ਸੁਖਪ੍ਰੀਤ ਸਿੰਘ ਉਦੋਗੇ ਜੀ, ਜਿਨ੍ਹਾਂ ਨੇ ਬਹੁਤ ਸੋਹਣੇ ਢੰਗ ਦੇ ਨਾਲ ਸੰਗਤਾਂ ਨੂੰ, ਆਪਣੀ ਸਿੱਖ ਸੰਗਤਾਂ ਨੂੰ ਅਤੇ ਗੈਰ ਸਿੱਖ ਸੰਗਤਾਂ ਨੂੰ ਵੀ ਸਾਰਾ ਜਾਣੂ ਕਰਾਇਆ ਇਤਿਹਾਸ ਤੋਂ। ਉਸ ਤੋਂ ਉਪਰੰਤ ਗੁਰੂ ਕਾ ਲੰਗਰ ਵੀ ਅਤੁੱਟ ਵਰਤਿਆ। ਅੱਜ ਤਕਰੀਬਨ ਪੰਜ ਹਜ਼ਾਰ ਸਿੱਖ ਸ਼ਰਧਾਲੂ ਤੇ ਜਿਹੜੇ ਦੂਸਰੇ ਵੀ ਸ਼ਰਧਾਲੂ ਨੇ, ਸਾਰੇ ਉੱਥੇ ਪਹੁੰਚੇ ਸੀ। ਉਸ ਤੋਂ ਬਾਅਦ ਲੰਗਰ ਛਕਣ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਇੱਕ ਨਗਰ ਕੀਰਤਨ ਕੱਢਿਆ ਗਿਆ, ਜੋ ਕਿ ਤੁਸੀਂ ਆਪ ਝਲਕੀ ਦੇਖ ਰਹੇ ਹੋ। ਤੇ ਗੁਰਬਾਣੀ ਦਾ ਕੀਰਤਨ ਗਾਇਨ ਕਰਦਿਆਂ ਸੰਗਤਾਂ ਜਿਹੜੀਆਂ ਨੇ ਗੁਰੂ ਸਾਹਿਬ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਵੀ ਕਰ ਰਹੀਆਂ ਨੇ ਤੇ ਉਹਨਾਂ ਦੇ ਜਿਹੜੇ ਉਪਦੇਸ਼ ਹਨ, ਉਹਨਾਂ ਨੂੰ ਜੀਵਨ ਵਿੱਚ ਹੰਢਾਉਣ ਦਾ ਵੀ ਚੇਸ਼ਟਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਹੁਣੇ ਗੱਲ ਕਰ ਰਹੇ ਸੀ, ਦਰਸ਼ਕਾਂ ਨੂੰ ਦਿਖਾ ਰਹੇ ਸੀ, ਸੰਗਤਾਂ ਨੂੰ ਕਿ ਪ੍ਰਬੰਧਕਾਂ ਨੇ ਕਿਵੇਂ ਆਪ ਜੀ ਨੂੰ ਸੁਨੇਹਾ ਦਿੱਤਾ ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜੋ ਹੈ ਨਗਰ ਕੀਰਤਨ ਜੋ ਹੈ ਗੁਰੂ ਮਰਿਆਦਾ ਅਨੁਸਾਰ ਕੱਢਿਆ ਗਿਆ ਹੈ। ਆਪ ਜੀ ਇਹ ਜੋ ਹੈ ਤਸਵੀਰਾਂ ਲਾਈਵ ਪੰਜਾਬੀ ਪੋਸਟ ਵਿੱਚ ਦੇਖ ਰਹੇ ਹੋ ਕਿ ਸੰਗਤਾਂ ਵੱਲੋਂ ਲਗਾਤਾਰ ਉਤਸ਼ਾਹ ਦੇ ਨਾਲ ਗੁਰਬਾਣੀ ਗਾਇਨ ਦਾ ਜੋ ਪ੍ਰੋਗਰਾਮ ਹੈ ਉਹ ਲਗਾਤਾਰ ਜੋ ਹੈ ਉਹ ਜਾਰੀ ਹੈ।
ਚੇਤ ਲੈ ਬੁੱਢੀ ਗੱਲ ਜੋ ਬਾਣੀ ਚੇਤਨਾ ਹੈ ਤੋ ਚੇਤ ਲੈ।
ਛੋਟੇ ਲਾਲਚ ਲਾਖ ਕੇ, ਛੋਟੇ ਲਾਲਚ ਲਾਖ ਕੇ।